ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ, ਪਿੰਡ ਸੁੱਖਣ ਵਾਲਾ। ਮਿੱਤਰੋ, ਸੁੱਖਣ ਵਾਲੇ ਪਿੰਡ ਤੋਂ ਜਿਹੜੀ ਡੋਕ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ। ਮਿੱਤਰੋ, ਬਾਈ ਦੇ ਕੋਲੇ ਚਾਰ ਗਾਵਾਂ ਇਸ ਟਾਈਮ ਮਿੱਤਰੋ ਅਵੇਲੇਬਲ ਆ ਵਿਕਾਊ ਦੇ ਲਈ। ਜਿਹੜਾ ਜਾਨਵਰ ਤੁਹਾਡੇ ਦਿਲ ਉੱਤੇ ਨਾ ਵੀਰੇ, ਕਿ ਚਾਰ ਹੀ ਨਾ?
ਹਾਂ, ਚਾਰ ਹੀ ਵੀਰੇ।
ਚਾਰ, ਹਾਂ, ਚਾਰ ਗਾਵਾਂ ਮਿੱਤਰੋ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਜਿਹੜਾ ਜਾਨਵਰ ਤੁਹਾਡੇ ਦਿਲ ਨੂੰ ਲੱਗ ਜੂਗਾ ਮਿੱਤਰੋ, ਤੁਸੀਂ ਬਾਈ ਨਾਲ ਉਸ ਜਾਨਵਰ ਦੇ ਬਾਰੇ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਵਾਂਗੇ, ਸਾਰੀ ਜਾਣਕਾਰੀ ਜੈਨੂਅਨ ਲੈ ਕੇ ਦਵਾਂਗੇ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ, ਚੜ੍ਹਦੀ ਕਲਾ ਬਾਈ।
ਸਿਹਤਾਂ ਦੇ ਪਰਿਵਾਰ ਵੀਰੇ?
ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ। ਆਪਣਾ ਨਾਮ ਇੱਕ ਵਾਰੀ ਦੱਸ ਦਈਏ ਵੀਰੇ।
ਮੇਰਾ ਨਾਮ ਜੱਸਾ ਵੀਰੇ, ਪਿੰਡ ਆਪਣਾ ਸੁੱਖਣ ਵਾਲਾ ਜੀ।
ਜੱਸਾ, ਠੀਕ ਆ। ਅੱਛਾ, ਘਰ ਕਿਹੜੇ ਪਾਸੇ ਆ ਗਿਆ ਵੀਰੇ?
ਹਾਂਜੀ, ਘਰ ਆਪਣਾ ਡੋਕ ਵਾਲੇ ਰੋਡ ਤੇ ਆ ਜੀ।
ਡੋਕ ਵਾਲੇ ਰੋਡ ਤੇ, ਬਾਹਰ ਖੇਤਾਂ 'ਚ ਰਹਿ ਗਿਆ ਨਾ।
ਹਾਂਜੀ, ਖੇਤਾਂ 'ਚ ਘਰ। ਹਾਂਜੀ
ਅੱਛਾ, ਕਈ ਵਾਰੀ ਬੰਦੇ ਦਾ ਨਾ ਐ ਹੁੰਦਾ ਵੀ ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਵੀਰੇ?
ਹਾਂਜੀ ਹਾਂਜੀ ਬਾਈ। ਵੀਰੇ ਪਿੰਡੋਂ ਆਵਾਂਗੇ ਆਪਾਂ, ਜਦੋਂ ਸੁੱਖਣ ਵਾਲੇ ਤੋਂ ਆਵਾਂਗੇ ਡੋਕ ਨੂੰ ਜੀ, ਫਿਰ ਤਾਂ ਆਪਣਾ ਸੱਜੇ ਹੱਥ ਘਰ ਆਊਗਾ ਜੀ।
ਜੀ ਜੀ ਜੀ।
ਡੋਕੋਂ ਆਊਗਾ ਖੱਬੇ ਹੱਥ ਜੀ। ਹਾਂਜੀ।
ਪਾ ਘਰ ਪਹਿਲਾਂ ਹੀ ਆਊਗਾ ਕਿ ਹੋਰ ਘਰ ਨਹੀਂ ਆਉਂਦੇ ਕੋਈ?
ਨਹੀਂ, ਘਰ ਆਪਣਾ ਮੰਨ ਕੇ ਚੱਲ ਬਈ ਰੋਡ ਤੋਂ ਥੋੜ੍ਹਾ ਪਿਛਾਂਹ ਹਟਵਾਂ, 2-3 ਕਿੱਲੇ ਵਾਟ ਜੀ ਪਈ ਆ।
ਨਹੀਂ, ਜੇ ਪਿੰਡ ਦੇ ਵਿੱਚ ਕੋਈ ਨਾਂ ਪੁੱਛ ਕੇ ਆਉਣਾ ਹੋਵੇ ਵੀ ਕਿਹੜੇ ਬੰਦੇ?
ਨਾ ਪਾਪੇ ਦਾ ਨਾਮ ਬੋਹੜ ਸਿੰਘ ਆ ਤੇ ਮੇਰਾ ਨਾਮ ਜੱਸਾ ਜੀ।
ਜੱਸਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਜੱਸਾ ਵਪਾਰੀ ਵੀ ਪੁੱਛ ਲਵੇ। ਠੀਕ ਆ ਬੜੇ ਬਾਈ। ਅੱਛਾ ਜੱਸੇ ਵੀਰੇ, ਗੱਲ ਇਹ ਆ ਵੀ ਅਗਲਾ ਵਪਾਰੀ ਨੂੰ ਭੰਡਦਾ ਅੱਜ ਕੱਲ੍ਹ।
ਹਾਂਜੀ ਬਾਈ।
ਵੈਸੇ ਤਾਂ ਮੈਂ ਇਹ ਚੀਜ਼ ਨੂੰ ਯਕੀਨ ਨਹੀਂ ਕਰਦਾ, ਕਿਉਂਕਿ ਮੈਂ ਸੋਚਦਾ ਹੁੰਦਾ ਵਪਾਰੀ ਦੁਕਾਨਦਾਰ ਚਲਾਉਣ ਲਈ ਘੱਟ ਝੂਠ ਮਾਰਦਾ, ਜ਼ਿਮੀਂਦਾਰ ਬੰਦੇ ਵੀ ਘੱਟ ਵੱਧ ਮਾਰ ਜਾਂਦੇ ਆ, ਕਿਉਂਕਿ ਆਪਾਂ ਨੂੰ ਤਾਂ ਜੋ ਦੱਸਿਆ ਆਪਾਂ ਉਹੀ ਅੱਗੇ ਫੁਲਮਾਉਣਾ ਹਨਾ।
ਹਾਂਜੀ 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 ਬਾਈ।
ਪਰ ਜਾਣਕਾਰੀ ਆਪ ਨੂੰ ਜੈਨੂਅਨ ਹੋਣੀ ਚਾਹੀਦੀ ਹੈ, ਜਿਹੜੀ ਵੀ ਹੋਣੀ ਚਾਹੀਦੀ ਆ। ਆਹ ਗਾਂ ਬਾਰੇ ਕਾਲੀ ਤੋਂ ਸ਼ੁਰੂ ਕਰ ਲਾ, ਦੀਪ ਸਿੰਘ ਆ ਜਾ ਕੇ ਦੀ ਵੱਡੀ ਵੈੜ ਤੋਂ ਹੀ, ਕੀ ਡਿਟੇਲ ਆ ਵੀਰੇ ਇਹਦੀ?
ਹਾਂਜੀ ਭਰਾ, ਇਹ ਵੀਰੇ ਤੀਜਾ ਸੂਆ ਸੂਈ ਆ ਜੀ, ਮਗਰ ਬੱਚਾ ਜੀ, ਤੇ 3 ਘੰਟੇ ਸੂਈ ਨੂੰ ਹੋ ਗਏ ਜੀ।
ਜੀ ਜੀ ਜੀ
ਹਾਂਜੀ, ਮਾਲਕਾਂ ਨੇ ਦੱਸਿਆ ਬਈ ਇਹ ਦੂਜੇ ਸੂਏ 25-26 ਕਿਲੋ ਦੁੱਧ ਪਾਉਂਦੀ ਰਹੀ ਹੈ ਜੀ।
ਜੀ।
ਹਾਂਜੀ ਹਾਂਜੀ ਬਾਈ।
ਪਾਉਂਦੀ ਵੀ ਹੋਊਗੀ, ਵੱਡੀ ਵੈੜ ਆ ਯਾਰ। ਚੱਲ 22 23 ਤੋਂ ਤਾਂ ਜਾਂਦੀ ਨਹੀਂ ਜੇ 25 ਨਾ ਪਾਇਆ ਤਾਂ।
ਹਾਂਜੀ ਹਾਂਜੀ ਬਾਈ।
ਬਾਕੀ ਯਾਰ ਦੁੱਧ ਤਾਂ ਖੁਰਲੀ ਚ ਹੈ ਜੱਟਾ ਹਨਾ।
ਹਾਂਜੀ ਭਰਾ,
ਅੱਛਾ ਜੱਸੇ, ਚੋਣ ਚਾਣ ਕਿਵੇਂ ਆ ਵੀਰੇ?
ਚੋਣ ਚਾਣ ਇੱਕ ਨੰਬਰ ਆ ਬਾਈ।
ਠੀਕ ਹੈ, ਮਾਰ ਲਈਆਂ ਧਾਰਾ ਧੂਰਾ?
ਹਾਂਜੀ ਬਾਈ।
ਠੀਕ ਹੈ, ਸੂਈ ਅੱਜ ਹੀ ਆ ਹਨਾ। ਬੱਚਾ ਦੇਗੀ ਕਿ ਬੱਚੀ?
ਆ ਬਸ 3 ਘੰਟੇ ਹੋ ਵੱਛਾ ਦੇ ਗਈ ਜੀ।
ਬੱਚਾ ਚੰਦਰੀ ਵੇਲਾ ਕਿੱਡਾ ਘੈਂਟ ਦੇਗੀ ਹਨਾ।
ਹਾਂਜੀ ਬਾਈ।
ਹਾਂ। ਅੱਛਾ ਵੀਰੇ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 65,000 ਰੁਪਏ ਮੁੱਲ ਆ ਵੀਰੇ।
65,000 ਮੁੱਲ ਆ, ਮਾਣ ਤਾਨ ਹੋ ਜੂ ਵਿੱਚੋਂ?
ਮਾਣ ਤਾਨ ਹਾਂਜੀ ਕਰ ਦਾਂਗੇ ਜੀ।
ਕੱਢੀ ਬਾਹਰ ਨੂੰ ਤੋਰੀ ਵੀਰੇ, ਬੜਾ ਖੋਲਦੀ। ਸੂਆ ਇਹ ਤੀਜਾ ਸੂਈ ਆ?
ਸੂਆ ਤੀਜਾ ਸੂਈ ਆ ਜੀ।
ਠੀਕ ਹੈ। ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, 3 ਘੰਟੇ ਹੀ ਹੋ ਗਿਆ ਸੂਈ ਨੂੰ ਕਰਮਾਂ ਵਾਲੀ ਨੂੰ, ਬੱਚਾ ਨੂੰ ਇਹਨੇ ਜਨਮ ਦੇ ਦਿੱਤਾ ਵਾ। ਦੁੱਧ ਦੀ ਕੁਆਲਿਟੀ ਆ ਜਿਹੜੀ ਉਹ ਕਰਮਾਂ ਵਾਲੀ ਦੀ ਬਾਈ 25-26 ਕਿਲੋ ਦੀ ਆ। ਅਡਰ ਦੀ ਕੁਆਲਿਟੀ ਠੀਕ ਆ, ਪਰ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਲੇਵਾ ਵੀ ਇੱਕ ਹੋਰ ਸਟਾਈਲ ਦਾ ਹੁੰਦਾ, ਇੱਕ ਲੇਵਾ ਪੂਰਾ ਇਹਦਾ ਬਾਹਲਾ ਟੁੱਟਵਾਂ ਲੇਵਾ ਨਹੀਂਗਾ, ਚੌੜਾਈ ਲੰਬਾਈ ਲੇਵੇ ਦੀ ਪੱਟਾਂ ਦੇ ਸੰਧ 'ਚ ਆਉਂਦੀ ਆ। ਪਰ ਹਾਂ, ਡਿਜ਼ਾਈਨ ਜਿਹੜਾ ਸੂਲ ਦੇ ਕੋਲੋਂ ਨਿਸ਼ਾਨ ਹੁੰਦਾ ਉਹ ਇਸ ਤਰ੍ਹਾਂ ਦਾ ਹੁੰਦਾ। ਜਦੋਂ ਇਹ ਖਾਲੀ ਲੇਵੇ ਦੁੱਧ ਦੇ ਵਿੱਚੋਂ ਹੋਊ ਕਰੂਗੀ, ਉਦੋਂ ਲੇਵੇ ਦੀ ਤਿਆਰੀ ਸੋਹਣੀ ਹੈ, ਚੋਣ ਚੰਗਾ ਬਾਈ, ਭਾਅ ਵੀ ਠੀਕ ਆ ਬਾਈ। ਅੱਜ 25 ਕਿਲੋ ਵਾਲੀ ਗਾਂ ਜੇ ਬਾਜ਼ਾਰ ਦੇ ਵਿੱਚੋਂ ਲੈਣ ਜਾਂਦੇ ਆ, 75-80 ਵਾਲਾ ਭਾਅ ਵਾ, 10-15 ਪਹਿਲਾਂ ਘਟ ਗਿਆ, ਦੁੱਧ ਦੀ ਕੁਆਲਿਟੀ ਉਹੀ ਰਹਿਣੀ ਆ ਬਾਈ। ਬਾਕੀ ਬਾਈ ਨਵਾਂ ਹਾਣ ਆ, ਜਵਾਨੀ ਦੇ ਵਿੱਚ ਹੀ ਆ, ਸੂਆ ਬੇਸ਼ੱਕ ਤੀਜਾ ਵਾ, ਗਾਂ ਚੰਗੀ ਆ। ਵੀਰੇ ਆਹ ਕ੍ਰੋਸ ਬਾਰੇ ਦੱਸੀ ਮੈਨੂੰ, ਇਹ ਵੀ ਅੱਜ ਹੀ ਸੂਈ ਆ?
ਹਾਂਜੀ, ਇਹ ਵੀ ਅੱਜ ਹੀ ਸੂਈ ਹੈ ਜੀ।
ਠੀਕ ਆ। ਤੇ ਇਹਦਾ ਥਣ ਤੁਹਾਨੂੰ ਬੜਾ ਚੰਗਾ ਲਾਇਆ ਹਨਾ?
ਇਹਨੂੰ ਹਾਂਜੀ ਭਰਾ।
ਹਾਂ, ਥਣ ਤਾਂ ਐਂ ਲੱਗਾ ਜਿਵੇਂ ਮੱਝਾਂ ਵਾਲਾ ਪੱਟ ਪੁੱਟ ਕੇ ਲਾਤਾ ਹੁੰਦਾ। ਤੁਸੀਂ ਦੱਸਿਆ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਹਾਂਜੀ ਬਾਈ। ਇਹਨੂੰ 2 ਘੰਟੇ ਹੋ ਗਏ ਵੀਰੇ ਸੂਈ ਨੂੰ।
ਠੀਕ ਆ ਵੱਡੇ ਬਾਈ, ਕੀ ਦੁੱਧ ਦੀ ਕਪੈਸਿਟੀ ਦੱਸੀ ਮਾਲਕਾਂ ਨੇ?
ਹਾਂਜੀ। ਦੁੱਧ ਦੀ ਮਾਲਕਾਂ ਨੇ ਵੀਰੇ ਇਹਦੀ ਦੂਜੇ ਸੂਏ ਦੀ ਇਹਦੀ 18-19 ਕਿਲੋ ਦੱਸੀ ਆ। ਹਾਂਜੀ ਬਾਈ।
18-19 ਕਿਲੋ ਦੀ।
ਹਾਂਜੀ।
ਠੀਕ ਹੈ। ਤੋਰੀ ਵੀਰੇ ਕਰੀ ਕੱਢੀ ਬਾਹਰ ਨੂੰ ਮਾੜਾ ਜਿਹਨੂੰ। ਬੱਚਾ ਇਹ ਵੱਛੀ ਦੇਗੀ ਹਨਾ ਬਾਈ?
ਇਹਨੇ ਵੱਛੀ ਦਿੱਤੀ ਹੈ ਜੀ।
ਹਾਂ, ਇਹਨੇ ਵੱਛੀ ਦਿੱਤੀ ਆ ਬਈ ਮਿੱਤਰੋ, ਇਹ ਵੀ ਗੱਲ ਵੱਡੀ ਆ। ਲੈ ਬਾਈ, ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਕੁਆਲਿਟੀ ਬਹੁਤ ਚੰਗੀ ਆ ਗਾਂ ਦੇ ਵਿੱਚ ਬਈ। ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ ਇਹਦੀਆਂ ਦੋ ਫਾਇਦੇ ਆ ਬਾਈ, ਇੱਕ ਤਾਂ ਕ੍ਰੋਸ ਪਾਣ ਗਰਮੀ ਨਹੀਂ ਬਣਾਉਂਦੀ, ਦੂਜਾ ਬਾਈ ਗਾਂ ਦਾ ਮੂੰਹ ਮਾ ਵੇਖੋ, ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ, ਤੁਰਦੀ ਤਰਦੀ ਭਲਵਾਨਾਂ ਵਾਂਗੂ ਵੇਖੋ। ਕਹਿਣਾ ਤੁਹਾਨੂੰ ਪਸੰਦ ਆਊਗੀ ਵੀਰੇ। ਪੈਸੇ ਲਾਉਣੇ ਨਾ ਲਾਉਣੇ ਉਹਦਾ ਤੁਹਾਡੇ ਤੇ ਡਿਪੈਂਡ ਆ ਬਈ, ਚੀਜ਼ ਤੇ ਰੁਪਈਏ ਲੱਗਣਗੇ। ਆ ਲਓ ਬਾਈ, ਲਿਆ ਵੀਰੇ ਮੋੜ ਦਾ ਕਰਮ ਵਾਲੀ ਨੂੰ। ਬਾਕੀ ਯਾਰ ਨਾ ਦੁੱਧ ਬਾਈ 20 ਕਿਲੋ ਦੇ ਜੂਗੀ ਜੱਸਿਆ।
ਹਾਂਜੀ ਵੀਰੇ, ਆਰਾਮ ਨਾਲ ਜੀ।
ਹਾਂ ਹਾਂ, ਚੋਣ ਵਾਲਾ ਹੋਵੇ ਦੁੱਧ 20 ਕਿਲੋ ਜਾਂਦਾ ਨਹੀਂ ਕਿਤੇ, ਲੋਕੜਾ ਪਿਊਸ ਬਲੱਡ ਆ ਗਿਆ।
ਬਾਕੀ ਬਾਈ ਪਾਏ ਦਾ ਦੁੱਧ।
ਅੱਛਾ ਜੱਸੇ ਬਈ, ਉਂਝ ਠੰਡੀ ਠੰਡੀ ਹੈ ਵੀਰੇ, ਧਾਰਾ ਧੂਰਾ ਮਰਾ ਲੈਂਦੀ ਹੈ ਵੀਰੇ?
ਫੁੱਲ ਠੰਡੀ ਹੈ ਵੀਰੇ। ਹਾਂਜੀ ਹਾਂਜੀ।
ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਇਹਦਾ ਰੇਟ ਆਪਾਂ 90 ਚੋਂ ਮਾਣ ਤਾਣ ਕਰ ਦਾਂਗੇ ਜੀ।
ਇਹ ਇੱਧਰ ਲਾਲ ਦਾ।
ਹਾਂਜੀ,
ਠੀਕ ਹੈ ਬਈ, ਕਿੰਨਾ ਕੁ ਕਰ ਦੇਗਾ ਮਾਨ ਤਾਂ ਰੈਡੀ ਆ?
ਬਸ ਕਰ ਦਾਂਗੇ 2-3 ਹਜ਼ਾਰ ਜੀ।
ਠੀਕ ਹੈ ਵੱਡੇ ਵੀਰੇ, ਕੱਢੀ ਬਾਹਰੋਂ ਵੀਰੇ 3 ਨੰਬਰ ਵਾਲੀ ਯਾਰ। ਇਹ ਗੱਭਣਾ ਬਾਈ?
ਇਹ ਸੂਈ ਹੈ ਵੀਰੇ, ਇਹਦੇ ਮਗਰ ਹੀ ਬੱਚਾ ਜੀ।
ਇਹ ਵੀ ਸੂਈ ਹੋਈ ਆ, ਇਹਦੇ ਮਗਰ ਬੱਚਾ ਹੈ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ 8 ਦਿਨ ਹੋ ਗਏ ਵੀਰੇ।
8 ਦਿਨ ਹੋ ਗਏ। ਕਿੰਨੇ ਦੁੱਧ ਤੇ ਚਲਾਉਂਦੀ ਇਸ ਟਾਈਮ?
ਦੁੱਧ ਇਸ ਟਾਈਮ 13 ਕਿਲੋ ਤਿਆਰ ਆ ਜੀ।
ਕੰਡੇ ਵਾਲਾ।
ਹਾਂਜੀ।
ਠੀਕ ਹੈ। ਚੋਣ ਚਾਣ ਚੰਗਾ ਵੀਰੇ?
ਇੱਕ ਨੰਬਰ ਬਾਈ ਭਲਾਂ ਦੀ।
ਇਹ ਸੂਆ ਦੂਜਾ ਕਿ ਤੀਜਾ ਬਾਈ?
ਹਾਂਜੀ, ਸੂਆ ਦੂਜਾ ਬਾਈ।
ਸੂਆ ਦੂਜਾ ਸੂਆ। ਠੀਕ ਹੈ। ਵੈੜ ਸੋਹਣੀ ਹੈ ਯਾਰ ਹਨਾ ਬਾਈ?
ਹਾਂਜੀ ਹਾਂਜੀ ਬਾਈ।
ਦੁੱਧ ਦੇ ਜੂਗੀ 15 ਕਿਲੋ ਕਿ ਨਹੀਂ?
ਹਾਂਜੀ ਭਰਾ, ਆਰਾਮ ਨਾਲ ਜੀ।
ਲੈ ਬਾਈ ਦੀ ਵਿਖਾਈਗਾ ਲੇਵਾ ਲਵਾ ਕਰਨ। ਇੱਕ ਗੱਲ ਆ, ਜਿੰਦੇ ਕੋਲੇ ਥਾਂ ਥੋੜੀ ਹੈ ਨਾ, ਮੇਰੇ ਹਿਸਾਬ ਨਾਲ ਉਹਨੂੰ ਰੱਖਣ ਦਾ ਬੜਾ ਫਾਇਦਾ ਆਊ ਹੈ। ਭਾਵੇਂ ਮੰਜਾ ਡਾਲੀ ਨਾਲ ਹੀ ਰਾਤ ਨੂੰ ਪੈ ਜਾਇਆ ਕਰੇ ਤੇ ਕੋਲੇ ਗਾਂ ਰੱਖ ਲੈ। ਬਸ ਇਹਨਾਂ ਬੜਾ ਨਜਾਇਜ਼ ਛੋਟਾ ਵੀ ਇੱਥੇ ਕੰਧ ਦੇ ਨਾਲ ਖਿਲਾਰਦੀ ਮਾੜੇ ਜੀ। ਇੰਨਾ ਕੋਈ ਆਈਡੀਆ ਲਾ ਲਓ ਬਈ ਇਹਦਾ ਕੱਦ ਦਾ ਕਰਮ ਵਾਲੀ ਦਾ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ ਵੀਰੇ ਦੇ। ਮੰਨ ਲਓ ਤੁਸੀਂ ਅੱਧ ਦੇ ਵਿੱਚ ਤਾਂ ਉਹਦੀ ਹੋਊਗੀ ਮੇਰੇ ਹਿਸਾਬ। ਵੀਰੇ ਕੋਲੇ ਖੜੀ ਕਿੰਨਾ ਕੁ 4 ਫੁੱਟ 3 ਤੱਕ ਕੱਦ ਹੋਊਗਾ ਤਾਂ ਯਾਰ?
ਬਾ ਹੋਊਗਾ ਵੀਰੇ 4 ਕੁ ਫੁੱਟ।
ਹਾਂ, 4 ਫੁੱਟ ਕੱਦ ਹੋਊਗਾ ਵੀਰੇ।
ਹਾਂਜੀ।
4 ਫੁੱਟ ਕੱਦ ਦਾ ਆਈਡੀਆ ਲੈ ਲਿਓ, 10 ਇੱਧਰ 10 5 ਉੱਧਰ, ਇਹਦਾ ਮੌਕੇ ਤੋਂ ਹੋ ਜਾਂਦਾ ਕਿਉਂਕਿ ਅਸੀਂ ਕਿਹੜਾ ਫੀਤੇ ਨਾਲ ਮਿਲਿਆ ਹੋਇਆ। ਮਗਰ ਬੱਚਾ ਵਾ, 13 ਕਿਲੋ ਦੁੱਧ ਤਿਆਰ ਆ। ਸੂਈ ਕਿੰਨੇ ਦਿਨਾਂ ਦੀ ਦੱਸੇ ਬਾਈ?
8 ਦਿਨਾਂ ਦੀ ਸੂਈ ਵੀਰੇ।
ਠੀਕ ਆ ਵੱਡੇ ਬਾਈ, ਇਹਦਾ ਰੇਟ ਵੀਰੇ?
ਇਹਦਾ ਆਪਾਂ ਵੀਰੇ 50 ਚੋਂ ਮਾਣ ਤਾਣ ਕਰ ਦਾਂਗੇ।
ਜੇ ਕੋਈ ਜੋੜਾ ਹੀ ਲੈਣ ਵਾਲਾ ਹੋਇਆ, ਦੋਵੇਂ ਲਾਲ, ਦੋਵੇਂ ਲਾਲ ਗਾਈਆਂ ਲੈਣ ਵਾਲਾ ਹੋਇਆ ਕੋਈ?
ਹਾਂਜੀ ਬਾਈ, ਕਰ ਦਾਂਗੇ ਪੂਰਾ ਹੀ ਮਾਣ ਤਾਣ ਵੀਰੇ।
ਠੀਕ ਆ ਵੱਡੇ ਬਾਈ।
ਹਾਂਜੀ ਬਾਈ।
ਅੱਛਾ, ਡੱਬੀ ਉਹ ਕਿਵੇਂ ਡਿਟੇਲ ਆ ਵੀਰੇ?
ਇਹ ਤੋਕੜਾ ਵੀਰੇ।
ਠੀਕ, ਗੱਭਣ ਵੀ ਹੈ ਵੀਰੇ?
ਨਹੀਂ, ਗੱਭਣ ਨਹੀਂ ਬਾਈ।
ਓਕੇ। ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ ਇਸ ਟਾਈਮ ਜੱਸੇ ਬਾਈ?
ਹਾਂਜੀ ਵੀਰੇ। ਇਹ ਥੱਲੇ 11 ਕਿਲੋ ਦੁੱਧ ਆ ਵੀਰੇ।
ਠੀਕ ਆ ਵੱਡੇ ਬਾਈ, ਸੀਲ ਆ ਉਹਦੇ ਚੋਣ ਚਾਣ ਨੂੰ ਵੀਰੇ?
ਹਾਂਜੀ ਬਾਈ, ਐਂ ਬਹਿ ਜਾਓ ਭਾਂ ਦੀ।
ਠੀਕ ਆ, ਠੀਕ ਆ ਬਾਈ। ਜਾਤ ਕੁਆਲਿਟੀ ਚੰਗੀ ਹੈ ਨਾ। ਸੂਆ ਦਾ ਦੂਜਾ ਤੀਜਾ ਹੋਊਗੀ ਬਾਈ?
ਸੂਆ ਦੂਜਾ ਵੀਰੇ।
ਦੂਜਾ ਹਨਾ। ਧਫੜੀ ਦਾ ਨਿਸ਼ਾਨ ਪਹਿਲਾਂ ਵਾਲਾ ਹੈਗਾ ਹਨਾ।
ਕੀ ਰੇਟ ਰਹੂਗਾ ਇਹਦਾ ਵੀਰੇ?
ਇਹ ਆਪਾਂ 35 ਚ ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਹੈ ਵੱਡੇ ਬਾਈ, ਓਕੇ। ਲੈ ਮਿੱਤਰੋ, 35 ਚੋਂ ਇਹਦਾ ਮਾਣ ਤਾਨ ਹੋ ਜਾਊਗਾ। ਦੁੱਧ 11 ਕਿਲੋ ਆ, ਚੋਣ ਚਾਣ ਨੂੰ ਇਹ ਠੰਡੀ ਸੀ। ਸੂਈ ਸਾਈ ਦਾ ਕੋਈ ਪਤਾ ਵੀਰੇ ਕਿ ਨਹੀਂ ਕੁਛ?
ਨਹੀਂ ਵੀਰੇ, ਆਪਾਂ ਪੁੱਛਿਆ ਨਹੀਂ ਮਾਲਕਾਂ ਨੂੰ।
ਓਕੇ ਜੀ, ਧੰਨਵਾਦ। ਲੈ ਮਿੱਤਰੋ, ਇਹ ਚਾਰ ਜਾਨਵਰ ਬਾਈ ਜੱਸੇ ਦੇ ਫਿਲਮਾਏ ਆ। ਪਿੰਡ ਸੁੱਖਣ ਵਾਲੇ ਦੇ ਵਿੱਚੋਂ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ।
ਠੰਡੀ ਸੀਲ ਫੁੱਲ ਆ ਬਈ।
ਸੁੱਖਣ ਵਾਲੇ ਤੋਂ ਜਿਹੜੀ ਡੋਕ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਰਹਿਣ ਬਸੇਰਾ ਵਾ। ਨੰਬਰ ਵੀਰੇ ਆਪਣਾ ਕਿੰਨਾ ਵਾ?
ਨੰਬਰ ਵੀਰੇ ਆਪਣਾ 73078 11838।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
73078 11838।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਰਾਬਤਾ ਕਾਇਮ ਮਿੱਤਰੋ। ਜੱਸਾ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨਾ ਹੀ ਸੀ, ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ।